ਹਾਂਜੀ ਸਰ ਜਿਹੜਾ ਇੱਕ ਮੋਟਰਸਾਈਕਲ ਚੋਰ ਫੜਿਆ ਕੀ ਗੱਲ ਹੈ ਇਹਦਾ ਇਹ ਕੱਲ ਜੀ ਆਪਾਂ ਨਾਕਾਬੰਦੀ ਤੇ ਆਪਣੇ ਟੀਪੁਆਇੰਟ ਤੇ ਨਾਕਾ ਲਗਾਇਆ ਸੀ ਐਸੇ ਹੀ ਪਾਲਕ ਕੁਮਾਰ ਨੇ ਸਮੇਤ ਪੁਲਿਸ ਪਾਰਟੀ ਕਰਨਬੀਰ ਸਿੰਘ ਤੇ ਗੁਰਜੀਤ ਸਿੰਘ ਨੂੰ ਬਿਨਾਂ ਨੰਬਰ ਦੀ ਮੋਟਰਸਾਈਕਲ ਚੋਰੀ ਦਾ ਫੜਿਆ ਜੋ ਬਾਅਦੋਂ ਚੈੱਕ ਕਰਨ ਤੇ ਉਹ ਚੋਰੀ ਦਾ ਪਾਇਆ ਗਿਆ ਸਰ ਇਹ ਮੋਟਰਸਾਈਕਲ ਚੋਰੀ ਕਿੱਥੋਂ ਕੀਤਾ ਆ ਇਹ ਇਹ ਨੇ ਕਹਿੰਦੇ ਜੀ ਆਪਣੇ ਨਸ਼ੇ ਦੀ ਹਾਲਤ ਦੇ ਵਿੱਚੋਂ ਕਿਸੇ ਨੂੰ ਰਫਰੇ ਕੀਤਾ ਇਹਦੇ ਬਾਰੇ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਰ ਇਹ ਕਿੰਨੇ ਕੁ ਹਮਾਰਾ ਜੀ ਹੈ ਕਿੱਥੋਂ ਦਾ ਰਹਿਣ ਵਾਲਾ ਜੀ ਹੈ ਇੱਕ ਜਿਹੜਾ ਕਰਨਬੀਰ ਹੈ ਇਹ ਵੇਰਕ ਦਾ ਰਹਿਣ ਵਾਲਾ ਹੈ ਇਹਦੀ 25 ਸਾਲ ਦੀ ਉਮਰ ਹੈ ਇਹ ਤੇ ਪਹਿਲਾਂ ਵੀ ਆਪਣੇ ਲੁੱਟਖੋਹਾਂ ਦੇ ਪਰਚੇ ਦਰਜ ਆਏ ਇੱਕ ਜਿਹੜਾ ਗੁਰਜੀਤ ਸਿੰਘ ਹੈ ਇਹ ਡੇਰਾ ਬਾਬਾ ਨਿਕਲਦਾ ਰਹਿਣ ਵਾਲਾ ਤੇ ਮਿਲਕ ਪਲਾਂਟ ਵਿੱਚ ਨੌਕਰੀ ਕਰਦਾ ਸੀ ਸਿਸ ਤੋਂ ਪਹਿਲਾਂ ਵੀ ਮੋਹਰ ਸਿੰਘ ਨੂੰ ਲੁੱਟਾ ਹੋਣਾ ਕਰਦੇ ਕਿ ਹੋਰ ਕੀ ਕੀ ਚੀਜ਼ਾਂ ਵੀ ਕਰਦਾ ਕਰਦਾ ਜਿਹੜਾ ਕਰਨਬੀਰ ਆ ਕਰਨਬੀਰ ਤੇ ਪਹਿਲਾਂ ਆਲਰੇਡੀ ਮਕਦਮੇ ਦਰਜ ਆ ਪਹਿਲਾਂ ਵੀ ਵੇਰਕੇ ਥਾਣੇ ਦੇ ਵਿੱਚ 393 2 ਦੇ ਮਕਦਮੇ ਦਰਜ ਆ ਲੋਕੋ ਦੇ ਤੇ ਆ ਜਿਹੜੇ ਹੈਗਾ ਆਪਣੇ ਗੁਰਜੀਤ ਸਿੰਘ ਇਹਦੇ ਬਾਰੇ ਸ਼ਾਨਦਿਰ ਕਰਾਂਗੇ ਕਿ ਮਕਦਮਾ ਹੈ ਜਾਂ ਨਹੀਂ ਹੈ। ਇਹਨਾਂ ਕੋਲ ਹੋਰ ਵੀ ਮੋਟਰਸਾਈਕਲ ਬਰਾਮ। ਦੇਖੋ ਜੀ ਇਹਨਾਂ ਨੂੰ ਅੱਜ ਪੰਜਜੋਕ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ ਲਿਆ ਵਾ ਤੇ ਹੁਣ ਦਰਾਂ ਨੇ ਪੁੱਛੇਗਾ ਜੋ ਵੀ ਫਰਦਰ ਇਨਵੈਸਟੀਗੇਸ਼ਨ ਚਾਹੀਦਾ ਆਪਾਂ ਕਿਤੇ ਜਾਈਏ। ਸਿਰਫ ਇਹ ਹੋਰ ਕੀ ਕੀ ਕੰਮ ਕਰਦੇ ਆ ਪਿੱਛੋ ਬੈਕਗ੍ਰਾਉਂਡ ਉਹਨਾਂ ਦਾ ਕੀ ਹੈ? ਬੈਕਗ੍ਰਾਉਂਡ ਜੀ ਇਹ ਜਿਹੜਾ ਅਬ ਗੁਰਜੀਤ ਸਿੰਘ ਹੈ ਇਹ ਦੁੱਧਰੀ ਗੱਡੀ ਚਲਾਉਂਦਾ ਹੈ। ਦੁੱਧ ਦੀ ਗੱਡੀ ਤੇ ਜਿਹੜਾ ਕਰਨਬੀਰ ਹੈ ਇਹ ਇਦਾਂ ਲਾਲ ਉਹਦੇ ਗੁਰਜੀਤ ਸੇ ਜਾਂਦਾ ਬਤੌਰ ਹੈਲਪਰ ਸਰ ਕਿੰਨੇ ਦਿਨ ਤੋਂ ਇਸ ਤਰ੍ਹਾਂ ਦੇ ਵਾਰਦਾਤਾ ਨੂੰ ਜਾਣਦੇ ਤੁਸੀਂ ਤੇ ਉਹ 2020 ਦੇ ਵਿੱਚ ਆਪਣੇ ਕਰਨਬੀਰ ਦੇ ਵਿੱਚ 379 ਬੀ ਦਾ ਮਕਦਮਾ ਦਰਜ ਹੋਇਆ ਸੀ ਸਾਡੇ ਵੇਖ ਕੇ ਜੇ ਜੇਲ੍ਹ ਜੀ ਵੀ ਰਿਹਾ ਵਾ ਉਸ ਤੋਂ ਬਾਅਦ ਇਹਦਾ ਸੈਲਰ ਰਿਹਾ ਤੇ ਹੁਣ ਫੇਰ ਸਰਗਰਮ ਹੋਇਆ ਨਸ਼ੇ ਦੀ ਪੂਰਤੀ ਲਈ ਲੁਟਕਾ ਫੌਂ ਕਰਦੇ ਬਿਲਕੁਲ ਫੋਗ ਜੇ ਇਹੋ ਗੱਲ ਹੈਗੀ ਨਸ਼ੇ ਦੀ ਪੂਰਤੀ ਲਈ ਮੋਟਰਸਾਈਕਲ ਚੋਰੀ ਵੀ ਕਰਦੇ ਵੇ ਆਪ ਹਾਂ ਸਰ ਇਹ ਤਾਂ ਹੋਰ ਵੀ ਟੀਮ ਐਂਬਰ ਨਾਲ ਹੈਗਾ ਇਹਨਾਂ ਦੇ ਕੋਲ ਨਹੀਂ ਨਹੀਂ ਹਾਲ ਤੱਕ ਫਿਲਹਾਲ ਤੱਕ ਇਹ ਨਹੀਂ ਇਹੋ ਹੀ ਆ ਅੱਗੇ ਚੱਲੇਗਾ ਫਿਰ ਲਿਖੇ ਜੇਗੇ ਇਹ ਸਰ ਚੋਰੀ ਕਰਦੇ ਆ ਤੇ ਅੱਗੇ ਕਿਸੇ ਨੂੰ ਵੇਚਦੇ ਕਿਹਨੂੰ ਸੀ ਇਹ ਕੀ ਪਤਾ ਲੱਗਿਆ ਹਲੇ ਤੇ ਇਹਨਾਂ ਨੂੰ ਫੜ ਕੇ ਇਹਨਾਂ ਦਾ ਮਾਨਜੋ ਅਦਾਲਤੇ ਪੇਸ਼ ਕੀਤਾ ਰਿਮਾਰਡ ਲੈ ਕੇ ਹੁਣ ਸਾਰੀ ਅਗਲੀਆਂ ਹੀ ਇੱਥੇ ਜੇਗੇ ਕਿੱਥੋਂ ਮੋਰਸਾ ਕਿਦਾਂ ਇਹਨਾਂ ਦੀ ਮਾਨੂਫੈਂਟਰੀ ਕੀ ਐ ਕਿਸ ਤਰ੍ਹਾਂ ਮੋਰਸਾ ਚੋਰੀ ਕਰਦੇ ਆ ਜਾਂ ਖੋ ਕਰਦੇ ਆ ਤੇ ਉਸ ਤੋਂ ਮਿਲ ਕੇ ਪਤਾ ਲੱਗੂਗਾ ਕਿਨੂੰ ਅੱਗੇ ਵੇਚਦੇ ਆ ਉਹ ਵੀ ਇਨਵੋਲਵ ਕਿਤੇ ਜਾਣਗੇ ਠੀਕ ਠੀਕ